ਡੇਰਾ ਬਾਬਾ ਨਾਨਕ ਦੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਲਈ ਵੱਖ-ਵੱਖ ਸਮਾਜ ਸੇਵੀ ਸੰਸਥਾ ਵੱਲੋਂ ਪਿੰਡ ਸਾਧਾਂਵਾਲੀ ਵਿਖੇ ਸਾਂਝੇ ਤੌਰ ਤੇ ਲਗਾਇਆ ਗਿਆ ਇੱਕ ਵਿਸ਼ਾਲ ਰਾਹਤ ਕੈਂਪ। ਕੈਂਪ ਦੌਰਾਨ ਲੋਕਾਂ ਨੂੰ ਫ੍ਰੀ ਦਵਾਈਆਂ ਅਤੇ ਰਾਹਤ ਸਮੱਗਰੀ ਵੰਡੀ ਗਈ। ਇਹ ਕੈਂਪ ਡਾਕਟਰ ਲਖਵੀਰ ਸਿੰਘ ਭਾਗੋਵਾਲੀਆ, ਆਕਾਸ਼ ਹਸਪਤਾਲ ਬਟਾਲਾ, ਪ੍ਰਧਾਨ ਵਾਇਸ ਆਫ ਬਟਾਲਾ, ਡਾਕਟਰ ਕਮਲਜੀਤ ਸਿੰਘ ਕੇਜੇ ਪ੍ਰਧਾਨ M I M A Batala, Shri Rajiv Vig Babbu ਪ੍ਰਧਾਨ ਨਿਵ ਵੈਲਫੇਅਰ ਅਤੇ ਅਲਾਇੰਸ ਸੇਵਾ ਸਫਾਇਰ ਸਮੇਤ ਲਾਇਨਸ ਕਲੱਬ ਬਟਾਲਾ ਦੇ ਸਮੁੱਚੇ ਪ੍ਰਤੀ ਆਕਾਸ਼ ਬਟਾਲਾ ਦੇ ਡਾਕਟਰ ਤੇ ਸਮੁੱਚੇ ਸਟਾਫ, ਸੰਧੂ ਹਸਪਤਾਲ ਬਟਾਲਾ ਤੇ ਮੈਡੀਕਲ ਅਫਸਰ ਡਾਕਟਰ ਸ਼ਰਮਾ ਵਾਇਸ ਆਫ ਬਟਾਲਾ ਦੇ ਸਹਿਯੋਗ ਨਾਲ ਇਹ ਰਾਹਤ ਕੈਂਪ ਤੇ ਮੈਡੀਕਲ ਕੈਂਪ ਲਗਾਇਆ ਗਿਆ। ਤੁਸੀਂ ਦੇਖ ਰਹੇ ਹੋ D B N twenty four News, Rinka Walia ਦੀ ਰਿਪੋਰਟ, ਡੇਰਾ ਬਾਬਾ ਨਾਨਕ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਵੋ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ, ਪ੍ਰੈਜ਼ੀਡੈਂਟ ਆਈਐਮਏ ਬਟਾਲਾ। ਅੱਜ ਅਸੀਂ ਬਟਾਲਾ ਤੋਂ ਆਈਐਮਏ, ਵੱਖ-ਵੱਖ Lions Club, Voice of Batala ਔਰ ਨੀਵ ਫਾਊਂਡੇਸ਼ਨ, ਇਸ ਤਰ੍ਹਾਂ ਵੱਖ-ਵੱਖ ਐਨਜੀਓਜ਼ ਬਟਾਲਾ ਤੋਂ ਇਕੱਠੇ ਹੋ ਕੇ ਅੱਜ ਅਸੀਂ ਪਿੰਡ ਸੈਦਾਵਾਲ ਵਿੱਚ ਪਹੁੰਚੇ ਹਾਂ, ਡੇਰਾ ਬਾਬਾ ਨਾਨਕ ਦੇ ਬਿਲਕੁਲ ਬਾਰਡਰ ਦੇ ਉੱਤੇ, ਔਰ ਕਾਫੀ ਮਾਤਰਾ ਦੇ ਵਿੱਚ ਅਸੀਂ ਸਮਾਨ ਲੈ ਕੇ ਆਏ ਹਾਂ, ਜਿਨ੍ਹਾਂ ਦੇ ਵਿੱਚ ਕੰਬਲ ਨੇ, ਸ਼ਾਲ ਨੇ, ਬੱਚਿਆਂ ਲਈ ਸ਼ੂਜ਼ ਨੇ, ਟਰੈਕ ਸੂਟ ਨੇ, ਅ, ਗੱਦੇ ਨੇ, ਔਰ ਰਾਸ਼ਨ ਦਾ ਸਮਾਨ ਹੈਗਾ ਔਰ ਮ- ਮੰਜੇ ਕੁਝ ਲੈ ਕੇ ਆਏ ਜਿਨ੍ਹਾਂ ਨੂੰ ਜ਼ਰੂਰਤ ਹੋਏਗੀ ਮੰਜਿਆਂ ਦੀ। ਮੈਡੀਸਨ ਦੀ ਕਿੱਟ, ਹਰ ਘਰ ਲਈ ਇੱਕ ਛੋਟੀ ਜਿਹੀ ਕਿੱਟ ਬਣਾ ਕੇ ਦਿੱਤੀ ਹੈ, ਜਿਹੜੀ ਇਹਨਾਂ ਦਿਨਾਂ ਦੇ ਵਿੱਚ ਬਿਮਾਰੀ ਫੈਲਣ ਦਾ ਜਿਹੜਾ ਡਰ ਹੈ, ਉਹਦੇ ਲਈ ਇਲਾਜ ਲਈ ਕਿੱਟ ਹੈਗੀ। ਔਰ ਅੱਜ ਇੱਕ ਸਪੈਸ਼ਲ ਮੈਡੀਕਲ ਕੈਂਪ ਵੀ ਆਕਾਸ਼ ਹਸਪੀਟਲ ਵੱਲੋਂ ਇੱਥੇ ਲਗਾਇਆ ਜਾ ਰਿਹਾ। ਅਸੀਂ ਸਾਰੇ ਪਿੰਡ ਦੇ ਲੋਕਾਂ ਦੇ ਬਹੁਤ ਧੰਨਵਾਦੀ ਹਾਂ ਕਿ ਉਹ- ਚਲੋ ਇੱਕ ਬਹੁਤ ਵੱਡੀ ਕੁ- ਕੁ- ਕੁਦਰਤੀ ਕਰੋਪੀ ਆਈ ਹੈ, ਅਸੀਂ ਸਾਰੇ ਰਲ ਮਿਲ ਕੇ ਇਹਨਾਂ ਦਾ, ਇਸ ਕਰੋਪੀ ਦਾ ਜਿਹੜਾ ਹੈਗਾ ਅਸੀਂ ਸਾਹਮਣਾ ਕਰਨਾ ਹੈ, ਇਹਨਾਂ ਦੀ ਮਦਦ ਕਰਨੀ ਹੈ। ਮੈਂ ਬਹੁਤ ਧੰਨਵਾਦ ਕਰਦਾ ਸਰਪੰਚ ਸਾਹਿਬ ਦਾ, ਜਿਹੜੇ ਨੂੰਹ ਹਰਿਆਣਾ ਤੋਂ, ਮੇਵਾਤ ਤੋਂ ਆਏ ਨੇ, ਸਪੈਸ਼ਲ ਆਪਣੇ ਪੈਕੇਜ ਲੈ ਕੇ, ਸਪੈਸ਼ਲ ਸਮੱਗਰੀ ਲੈ ਕੇ ਇੱਥੇ ਪਹੁੰਚੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਧੰਨਵਾਦ।
District G M T Coordinator three two one D, President Neev Welfare Society Registered Punjab. ਅੱਜ ਪਿੰਡ ਸਾਧਾਂਵਾਲੀ ਦੇ ਵਿੱਚ ਅਸੀਂ ਸਾਰੇ ਸਮੂਹ member Lions, Neev Welfare Society, I M A Batala, Voice of Batala, ਸਾਰੀ ਟੀਮਾਂ, ਖਾਲਸਾ ਏਡ, ਸਾਰੇ ਮਿਲ ਕੇ ਇੱਕ ਉਪਰਾਲਾ ਕੀਤਾ ਹੈ, ਜਿਸ 'ਚ ਸਾਧਾਂਵਾਲੀ ਪਿੰਡ ਨੂੰ ਕੰਪਲੀਟ ਜਿੰਨੇ ਪਰਿਵਾਰ ਨੇ ਸਾਰਿਆਂ ਨੂੰ ਜੋ ਅਸੀਂ ਆਪਣੇ ਵੱਲੋਂ ਦੇ ਸਕਦੇ ਹਾਂ, ਜੋ ਅਸੀਂ ਸਰਵੇ ਕੀਤਾ ਹੈ, ਅਸੀਂ ਅੱਜ ਦੇਣ ਆਏ ਹਾਂ, ਜਿਹਦੇ ਵਿੱਚ ਹਰ ਪਰਿਵਾਰ ਨੂੰ ਇੱਕ ਡਬਲ ਬੈੱਡ ਦਾ ਵਧੀਆ ਕੰਬਲ, ਲੇਡੀਜ਼ ਨੂੰ ਸ਼ਾਲ, ਬੱਚਿਆਂ ਨੂੰ ਸ਼ੂਜ਼, ਜਿੰਨੇ ਵੀ ਪਰਿਵਾਰ ਦੇ ਜੀ ਨੇ ਉਹਨਾਂ ਦੇ track suit, mattress, bed, folding bed, ਹੋਰ ਵੀ ਜ਼ਰੂਰਤ ਦੀਆਂ ਚੀਜ਼ਾਂ ਦੇ ਰਹੇ ਹਾਂ, ਨਾਲ ਅ, ਆਟਾ ਦੇ ਰਹੇ ਹਾਂ। ਤੇ ਅਸੀਂ ਇਹ ਸਮਝਦੇ ਹਾਂ ਕਿ ਸਾਰੀਆਂ ਸੰਸਥਾਵਾਂ ਨੂੰ ਮਿਲ ਕੇ ਇਹ ਜ਼ਰੂਰ ਦੇਖਣਾ ਚਾਹੀਦਾ, ਪਹਿਲਾਂ ਸਰਵੇ ਜ਼ਰੂਰ ਕਰਨਾ ਇਹਨਾਂ ਨੂੰ ਜ਼ਰੂਰਤ ਕਿਸ ਚੀਜ਼ ਦੀ ਹੈ। ਰਾਸ਼ਨ ਤੇ ਬਹੁਤ ਪਹੁੰਚਿਆ ਹੈ, ਪਰ ਜ਼ਰੂਰਤ ਦੀ ਚੀਜ਼ਾਂ ਦੀ ਹੁਣ ਬਹੁਤ ਲੋੜ ਹੈ। ਸਾਨੂੰ ਸਾਰੀ ਸੰਸਥਾਵਾਂ ਨੂੰ ਅੱਗੇ ਆ ਕੇ ਇਹ ਦੇਖਣਾ ਚਾਹੀਦਾ ਕਿ ਇਹਨਾਂ ਦੀ ਜ਼ਰੂਰਤ ਕੀ ਹੈ। ਜੇ ਉਹਨਾਂ ਨੂੰ ਪਾਣੀ ਦੀ ਲੋੜ ਨਹੀਂ ਹੈ ਤੇ ਪਾਣੀ ਦੇ ਅਸੀਂ ਟਰਾਲੇ ਭਰ ਕੇ ਲੈ ਆਈਏ, ਉਹਦਾ ਕੋਈ ਫਾਇਦਾ ਨਹੀਂ ਹੈ। ਅਸੀਂ ਜ਼ਰੂਰਤ ਦੀ ਚੀਜ਼ਾਂ ਲਈ, ਕਿਉਂਕਿ ਹੁਣ ਆਉਣ ਵਾਲਾ ਟਾਈਮ ਸਰਦੀ ਦਾ ਆ ਰਿਹਾ, ਉਹਨਾਂ ਦਾ ਬਿਸਤਰਾ, ਉਹਨਾਂ ਦੇ ਕੱਪੜੇ ਖਰਾਬ ਹੋ ਚੁੱਕੇ ਨੇ, ਤੇ ਅਸੀਂ ਥੋੜਾ ਥੋੜਾ ਸਾਰੇ ਜਣੇ ਕੁਛ ਨਾ ਕੁਛ ਕਰਕੇ ਤੇ ਸਮਾਨ ਦਈਏ। ਬਾਕੀ ਕੋਸ਼ਿਸ਼ ਇਹ ਕਰੋ, ਥੋੜਾ ਦਿਓ ਪਰ ਨਵਾਂ ਦਿਓ, ਕੋਈ ਪੁਰਾਣਾ ਕੱਪੜਾ, ਪੁਰਾਣਾ ਸਮਾਨ ਨਾ ਦਿਓ। ਅਸੀਂ ਇਹ ਸਮਝਦੇ ਹਾਂ ਕਿ ਉਹਨਾਂ ਨੂੰ ਜੇ ਉਹਨਾਂ ਦਾ ਨੁਕਸਾਨ ਹੋਇਆ, ਮਤਲਬ ਕਿ ਉਹਨਾਂ ਨੂੰ ਇਸ ਲਾਇਕ ਜ਼ਰੂਰ ਸਮਝਾਇਆ ਕਿ ਉਹ ਨਵਾਂ ਕੱਪੜਾ ਹੀ ਪਾਉਣ।
ਪਿੰਡ 'ਚ ਆਏ ਤੇ ਕੀ ਕੀ ਆਪਾਂ ਪ੍ਰੋਵਾਈਡ ਕਰ ਰਹੇ ਹਾਂ?
ਵੇਖੋ, ਅੱਜ ਜਿਹੜੀ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਰਲ ਕੇ, ਜਿਹਦੇ ਵਿੱਚ ਨੀਵ welfare society, I M A Batala, Indian dental association ਤੇ ਸਾਰੀਆਂ ਲਾਇਨਸ ਕਲੱਬ ਬਟਾਲਾ ਤੇ ਵਾਇਸ ਆਫ ਬਟਾਲਾ, ਇਹ ਸਾਰੀਆਂ ਨੇ ਰਲ ਕੇ ਅੱਜ ਇੱਕ ਕੈਂਪ ਲਗਾਇਆ, ਜਿਹਦੇ ਵਿੱਚ ਆਪਾਂ ਇਹ ਸਾਰਾ ਕੁਝ ਸਮਾਨ ਵੰਡ ਰਹੇ ਹਾਂ ਜਿਹੜੀ ਕਿ ਜ਼ਰੂਰਤਮੰਦ ਚੀਜ਼ਾਂ। ਸਾਡੀ ਟੀਮ ਨੇ ਪਹਿਲਾਂ ਦੋ ਵਾਰੀ ਸਰਵੇ ਕੀਤਾ ਇੱਥੇ, ਜੋ ਸਰਵੇ ਮੁਤਾਬਕ ਰਿਪੋਰਟ ਤਿਆਰ ਕੀਤੀ ਗਈ। ਪਿੰਡ ਸਾਧਾਂਵਾਲੀ 'ਚ ਆ ਬਾਰਡਰ ਦੇ ਬਿਲਕੁਲ ਉੱਪਰ ਆ, ਆ ਸਾਹਮਣੇ ਦਰਿਆ ਦਿਸ ਰਿਹਾ। ਤੇ ਸਭ ਤੋਂ ਪਹਿਲਾਂ ਇਹ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਪਹਿਲਾਂ ਇਹ ਪਿੰਡ ਪ੍ਰਭਾਵਿਤ ਹੋਏ ਆ ਦੋ, ਇੱਕ ਤੇ ਪੱਖੋ ਕੇ ਟਾਹਲੀ ਸਾਹਿਬ ਤੋਂ, ਦੂਸਰਾ ਹੈ ਸਾਧਾਂਵਾਲੀ। ਸੋ ਇਸ ਪਿੰਡ ਦੇ ਵਿੱਚ ਅਸੀਂ ਮੈਡੀਕਲ ਕੈਂਪ ਆਕਾਸ਼ ਹਸਪਤਾਲ ਵੱਲੋਂ ਵੀ ਲਗਾਇਆ ਗਿਆ ਤੇ ਉਹਦੇ ਵਿੱਚ ਅਸੀਂ ਸਾਰੀਆਂ ਦਵਾਈਆਂ ਦੇ ਰਹੇ ਹਾਂ ਫ੍ਰੀ ਮਰੀਜ਼ਾਂ ਨੂੰ, ਜਿਹੜੇ ਕਿਉਂਕਿ ਸੈਕੰਡ ਪੜਾਅ ਹੁਣ ਸ਼ੁਰੂ ਹੋ ਚੁੱਕਿਆ ਤੇ ਲੋਕਾਂ ਨੂੰ ਬਹੁਤ ਬਿਮਾਰੀਆਂ ਆ ਰਹੀਆਂ, ਜਿਵੇਂ ਕਿ ਪਾਣੀ ਤੋਂ ਪ੍ਰਭਾਵਿਤ ਹੋਣ ਵਾਲੀਆਂ ਬਿਮਾਰੀਆਂ ਜਿਹੜੀਆਂ ਉਹ ਬਹੁਤ ਹੈ, ਬਲੱਡ ਪ੍ਰੈਸ਼ਰ, ਸ਼ੂਗਰ ਵੀ ਕਈਆਂ ਮਰੀਜ਼ਾਂ ਦੀ ਉਹ ਜਿਹੜੀ ਪ੍ਰੈਸੀਪੀਟੇਟ ਹੋ ਰਹੇ ਆ। ਸੋ ਉਹ ਸਾਰੀਆਂ ਦਵਾਈਆਂ ਦੇ ਰਹੇ ਹਾਂ, ਜਿੱਥੇ ਈ ਸੀ ਜੀ ਵੀ ਕਰ ਰਹੇ ਹਾਂ, ਸ਼ੂਗਰ ਟੈਸਟ ਵੀ ਫ੍ਰੀ ਕਰ ਰਹੇ ਹਾਂ ਉੱਥੇ। ਇਸ ਤੋਂ ਇਲਾਵਾ ਅਸੀਂ ਸਾਰਾ ਸਮਾਨ ਵੀ ਵੰਡ ਰਹੇ ਹਾਂ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਜੋ ਉਪਰਾਲਾ ਕੀਤਾ। ਉਹਦੇ 'ਚ ਕੰਬਲ ਦੇ ਰਹੇ ਹਾਂ, ਸ਼ਾਲ ਦੇ ਰਹੇ ਹਾਂ, ਉਹਦੇ ਵਿੱਚ ਟਰੈਕ ਸੂਟ, ਬੂਟ ਵਗੈਰਾ ਹਰ ਘਰ ਨੂੰ ਦੇ ਰਹੇ ਹਾਂ, ਗੱਦੇ ਹਰ ਘਰ ਨੂੰ ਦੇ ਰਹੇ ਹਾਂ। ਸੋ ਜਿਹੜੀਆਂ ਜ਼ਰੂਰਤਮੰਦ ਚੀਜ਼ਾਂ, ਰਸਦ ਵੀ ਦੇ ਰਹੇ ਹਾਂ, ਆਟਾ ਵਗੈਰਾ ਵੀ ਦੇ ਰਹੇ ਹਾਂ ਤੇ ਦਵਾਈਆਂ ਦੀ ਕਿੱਟ ਵੀ ਇੱਕ ਇੱਕ ਹਰ ਘਰ ਨੂੰ ਦੇ ਰਹੇ ਹਾਂ। ਇਸ ਤੋਂ ਇਲਾਵਾ ਅਸੀਂ ਜਿਹੜੀਆਂ ਸ਼ੂਗਰ ਤੇ ਬਲੱਡ ਪ੍ਰੈਸ਼ਰ ਤੇ ਦੂਸਰੀਆਂ ਹੋਰ ਦਵਾਈਆਂ ਦਾ ਇਲਾਜ ਤਾਂ ਕਰ ਹੀ ਰਹੇ ਹਾਂ, ਪਰ ਇੱਕ ਇੱਕ ਕਿੱਟ ਜਿਹੜੀ ਆ ਉਹ ਵੀ ਦਿੱਤੀ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਲੋੜ ਪੈਣ ਤੇ ਉਹ ਦਵਾਈ ਖਾ ਸਕਣ। ਤੇ ਇਹੋ ਜਿਹੇ ਕੈਂਪ ਜਿਹੜੇ ਆਕਾਸ਼ ਹਸਪਤਾਲ ਸ਼ਾਸਤਰੀ ਨਗਰ ਬਟਾਲਾ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਾਰੀ ਰੱਖੇ ਜਾਣਗੇ। ਹਰ ਹਫਤੇ ਇੱਕ ਕੈਂਪ ਲਾਇਆ ਜਾਊਗਾ ਇਸ ਹੜ੍ਹ ਪ੍ਰਭਾਵਿਤ ਏਰੀਏ 'ਚ, ਤਾਂ ਕਿ ਇਹ ਲੋਕ ਜਿੰਨਾ ਚਿਰ ਤੱਕ ਆਪਣਾ ਖੁਸ਼ਹਾਲੀ ਭਰਿਆ ਜੀਵਨ ਸ਼ੁਰੂ ਨਹੀਂ ਕਰ ਦਿੰਦੇ, ਓਨਾ ਚਿਰ ਤੱਕ ਇਹ ਜਾਰੀ ਰੱਖਿਆ ਜਾਊਗਾ।
Thank you ਜੀ। ਰੰਧਾਵਾ ਸਾਹਿਬ, ਅੱਜ ਤੁਸੀਂ ਸਾਧਾਂਵਾਲੀ ਪਿੰਡ 'ਚ ਕੈਂਪ 'ਚ ਆਏ, ਕੀ
ਦੇਖੋ ਜੀ, ਅੱਜ ਸਭ ਤੋਂ ਜ਼ਿਆਦਾ ਅਫੈਕਟਡ ਪਿੰਡ ਜਿਹੜਾ ਸਾਧਾਂ ਵਾਲੀ ਤਾਂ ਪੱਖੋ ਕੇ ਟਾਹਲੀ ਸਾਹਿਬ ਹੋਇਆ, ਤੇ ਅੱਜ ਦਾਨੀ ਸੱਜਣ ਜਿਹੜੇ ਨੇ ਉਹ ਪਿੰਡ ਵਾਸਤੇ ਰਾਹਤ ਸਮੱਗਰੀ, ਕੰਬਲ, ਬੂਟ, ਪਹਿਲਾਂ ਇਹਨਾਂ ਸਾਰੇ ਪਿੰਡ ਚ ਆਣ ਕੇ ਵੇਖਿਆ ਕਿ ਕਿਹੜੀ ਚੀਜ਼ ਦੀ ਕਿੰਨੇ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ। ਉਹ ਜ਼ਰੂਰਤਾਂ ਨੂੰ ਮੁੱਖ ਰੱਖ ਕੇ ਅੱਜ ਬਟਾਲੇ ਤੋਂ ਨਵ ਜਿਹੜਾ ਹੈਗਾ ਵਾ ਨੀਵ ਵੈਲਫੇਅਰ ਸੁਸਾਇਟੀ ਬਟਾਲੇ ਤੋਂ ਤੇ ਉਹ ਆਏ ਨੇ।
ਨੀਵ ਵੈਲਫੇਅਰ ਸੁਸਾਇਟੀ, ਵਾਇਸ ਆਫ ਬਟਾਲਾ,
ਡਾਕਟਰ ਸਾਹਿਬ ਤੇ ਆਪਣੇ ਪੁਰਾਣੀ ਆਮ ਆਦਮੀ ਪਾਰਟੀ ਦੇ ਮੇਰੇ ਸਾਥੀ ਵੀ ਰਹੇ ਨੇ, ਸਾਰੇ ਮੇਰੇ ਸਾਥੀ ਨੇ। ਡਾਕਟਰ ਸਾਹਿਬ ਭਾਗੋਵਾਲੀ ਸਾਹਿਬ, ਮੇਰਾ ਵੀਰ ਸ਼ਾਹ ਜੀ, ਤਾਂ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਤਾਂ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇੱਕ ਗੱਲ ਜ਼ਰੂਰ ਉਹਨਾਂ ਦਾਨੀ ਸੱਜਣਾ ਨੂੰ ਕਵਾਂਗਾ ਕਿ ਦੇਖੋ, ਹੜ੍ਹ ਵਾਲੇ ਨੇ ਵੀ ਕੋਈ ਕਸਰ ਨਹੀਂ ਛੱਡੀ ਤਾਂ ਦਾਨੀ ਸੱਜਣਾ ਨੇ ਵੀ ਕੋਈ ਕਸਰ ਨਹੀਂ ਛੱਡੀ। ਦਾਨ ਕਰਨ ਵਾਲੇ ਵੀ ਉਹਨਾਂ ਦੇ ਵੀ ਲੱਖ ਲੱਖ ਬਲਿਹਾਰੇ ਜਾਈਏ ਵੀ ਇੰਨੀ ਫਰਾਖ ਦਿਲੀ, ਇੰਨੀ ਖੁੱਲ੍ਹ ਦਿਲੀ ਨਾਲ ਉਹਨਾਂ ਦਾਨ ਕੀਤਾ। ਪਰ ਮੈਂ ਇੱਕ ਗੱਲ ਜ਼ਰੂਰ ਉਹਨਾਂ ਦਾਨੀ ਸੱਜਣਾ ਨੂੰ ਤੁਹਾਡੇ ਚੈਨਲ ਦੇ ਜ਼ਰੀਏ ਕਹਿਣੀ ਚਾਹੁੰਦਾ ਕਿ ਹੁਣ ਆਇਡੈਂਟੀਫਾਈ ਕਰਨ ਦੀ ਲੋੜ ਆ ਉਹਨਾਂ ਜ਼ਿਮੀਂਦਾਰਾਂ ਨੂੰ ਵੀ ਜਿਨ੍ਹਾਂ ਦੀਆਂ ਫਸਲਾਂ ਬਿਲਕੁਲ ਤਬਾਹ ਹੋ ਗਈਆਂ ਜਾਂ ਉਹਨਾਂ ਦੇ ਖੇਤਾਂ ਦੇ ਵਿੱਚ ਰੇਤ ਭਰ ਗਈ ਆ, ਜਾਂ ਜਿਹੜੇ ਲੋਕਾਂ ਨੇ ਲੱਖ ਲੱਖ ਰੁਪਈਆ ਦੇ ਕੇ ਗੋਭੀ ਦੀ ਪੈਲੀਆਂ ਠੇਕੇ ਤੇ ਲਈਆਂ, ਉਹ ਠੇਕਾ ਵੀ ਗਿਆ ਤਾਂ ਗੋਭੀਆਂ ਵੀ ਗਈਆਂ। ਉਹ ਘਰ ਆਇਡੈਂਟੀਫਾਈ ਕਰਨੇ ਚਾਹੀਦੇ ਨੇ ਔਰ ਉਹਨਾਂ ਘਰਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਲੋਕਾਂ ਦੀ ਜ਼ਰੂਰ ਮਦਦ ਕਰਨੀ ਚਾਹੀਦੀ ਹੈ। ਇਸ ਕਰਕੇ ਮੈਂ ਸਾਰਿਆਂ ਦਾ ਇੱਥੇ ਆਇਆਂ ਦਾ, ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ।
ਰੰਧਾਵਾ ਜੀ, ਇੱਕ ਮਤਲਬ ਜਿੱਦਾਂ ਪਿੰਡਾਂ 'ਚ ਕਈ ਜਗ੍ਹਾ ਕੋਈ ਪਸ਼ੂ ਜਾਨਵਰ ਮ- ਮਰੇ ਦੇ ਨੇ, ਉਹਨਾਂ ਵਾਸਤੇ ਕੋਈ ਸਪਰੇਅ ਵਗੈਰਾ?
ਬਿਲਕੁਲ ਜੀ, ਸਪਰੇਅ ਜਿਹੜੀਆਂ ਸਾਡੀਆਂ ਉਹ ਮਸ਼ੀਨਾਂ ਨੇ ਫੋਗ ਵਾਲੀਆਂ, ਉਹ ਸਾਰਿਆਂ ਪਿੰਡਾਂ 'ਚ ਚੱਲ ਰਹੀਆਂ ਨੇ। ਤਾਂ ਅਸੀਂ ਪੂਰਾ ਕੰਟਰੋਲ ਕਰਕੇ ਰੱਖਿਆ। ਜਦੋਂ ਸਾਨੂੰ ਪਤਾ ਲੱਗਦਾ ਕਿ ਕਿਤੇ ਪਸ਼ੂ ਮਰਿਆ ਪਿਆ ਤੇ ਜੇਸੀਬੀ ਅਸੀਂ ਲਿਆ ਕੇ ਉਹਨੂੰ ਜਲਦੀ ਉਹ ਪਸ਼ੂ ਨੂੰ ਨੱਪ ਵੀ ਦਿੰਦੇ ਆ ਕਿ ਉਹਦੀ ਜਿਹੜੀ ਸਮੈਲ ਜਿਹੜੀ ਆ, ਉਹਦੀ ਬਦਬੂ ਨਾ ਫੈਲੇ, ਬਿਮਾਰੀਆਂ ਨਾ ਫੈਲਣ। ਇਸ ਕਰਕੇ ਮੈਨੂੰ ਨਹੀਂ ਲੱਗਦਾ ਇਹਨਾਂ ਪਿੰਡਾਂ 'ਚ ਐਸਾ ਕੋਈ ਵੀ ਇੱਕ ਵੀ ਪਸ਼ੂ ਹੋਵੇ।
ਆਪਣਾ ਵੀ ਦੱਸ ਦਿਓ ਵੀ ਆਪਾਂ।